ਅੱਜ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੁਲਿਸ ਤੇ ਕਿਸਾਨਾਂ 'ਚ ਅ, ਕੁਝ ਕਲੈਸ਼ ਹੋਣ ਬਾਰੇ ਨਿਊਜ਼ ਚੱਲ ਰਹੀ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ, ਸੋਲਾਂ ਪੰਜ ਪੱਚੀ ਨੂੰ ਇੱਕ ਅ, ਹਾਈ ਕੋਰਟ ਦੇ ਆਰਡਰ ਮੁਤਾਬਕ ਇੱਕ ਬੈਂਕ ਨੂੰ ਪੋਜੈਸ਼ਨ ਦਿਵਾਉਣਾ ਸੀਗਾ ਕਿਸੇ ਪ੍ਰਾਪਰਟੀ ਦਾ, ਐਚ ਡੀ ਬੀ ਬੈਂਕ ਹੈਗਾ, ਔਰ ਐਸਐਚਓ ਬੀ ਡਿਵੀਜ਼ਨ ਸੁਖਬੀਰ ਸਿੰਘ ਦਾ ਏਰੀਆ ਸੀਗਾ। ਉੱਥੇ ਉਹ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਬਕਾਇਦਾ ਉਹਦਾ ਪੋਜੈਸ਼ਨ ਪੀਸਫੁਲੀ ਦਵਾਤਾ ਬੈਂਕ ਨੂੰ। ਹਾਈ ਕੋਰਟ ਦੇ ਸਪੈਸ਼ਲ ਆਰਡਰ ਸੀ, ਲਾਸਟ ਓਪਰਚੁਨਿਟੀ ਮਿਲੀ ਸੀ, ਉਹਦੀ ਕੰਪਲਾਈਂਸ ਕੀਤੀ ਗਈ ਐਜ਼ ਪਰ ਲਾ, ਜੋ ਵੀ ਪੁਲਿਸ ਫੋਰਸ ਦਿੱਤੀ ਜਾਂਦੀ ਹੈ ਉਹ ਦਿੱਤੀ ਗਈ। ਉਸ ਤੋਂ ਬਾਅਦ ਪਲਵਿੰਦਰ ਸਿੰਘ ਮਾਹਲ, ਜਿਹੜੇ ਕਿਸਾਨ ਆਗੂ ਨੇ, ਸੋਲਾਂ ਤਰੀਕ ਨੂੰ ਸ਼ਾਮ ਨੂੰ ਹੀ ਉਸੇ ਜਗ੍ਹਾ ਤੇ ਆ ਕੇ ਉਹਨਾਂ ਨੇ ਧਰਨਾ ਲਾਤਾ ਸੀ ਦਰੀ ਵਿਛਾ ਕੇ, ਔਰ ਉੱਥੇ ਫਿਰ ਐਸਐਚਓ ਔਰ ਸਾਡੇ ਏਡੀਸੀਪੀ ਸ਼੍ਰੀ ਹਰਪਾਲ ਜੀ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ। ਉਹਨਾਂ ਨੂੰ ਫਿਰ ਸਾਰੀ ਗੱਲ ਸਮਝਾਈ ਵੀ ਇਹ ਹਾਈ ਕੋਰਟ ਦਾ ਆਰਡਰ ਦੇ ਮੁਤਾਬਕ ਇਹਦੀ ਕੰਪਲਾਈਂਸ ਹੋਈ ਹੈ, ਵੀ ਇਹ ਤਾਂ ਪੋਜੈਸ਼ਨ ਦਵਾਉਣਾ ਹੀ ਸੀਗਾ। ਪਰ ਉਹ ਅ, ਨਹੀਂ ਮੰਨਦੇ ਸੀ, ਪਰ ਫਿਰ ਵੀ ਉਹਨਾਂ ਨੇ ਕਾਫੀ ਉਹਨਾਂ ਨੂੰ ਸਮਝਾਇਆ, ਉਹ ਉੱਥੋਂ ਚਲੇ ਗਏ। ਪਰ ਬਾਅਦ ਵਿੱਚ ਉਹਨਾਂ ਨੇ ਸਤਾਰਾਂ ਤਰੀਕ ਨੂੰ ਇੱਕ ਵਾਇਰਲ ਕੀਤਾ ਆਪਣਾ ਮੈਸੇਜ ਐਸਐਚਓ ਦੇ ਖਿਲਾਫ ਵੀ ਐਸਐਚਓ ਨੇ ਇਹ ਗਲਤ ਕੰਮ ਕਰਾਇਆ ਹੈਗਾ, ਜਦੋਂ ਕਿ ਐਸਐਚਓ ਨੇ ਤਾਂ ਹਾਈ ਕੋਰਟ ਦੇ ਆਰਡਰ ਮੁਤਾਬਕ ਕੰਪਲਾਈਂਸ ਕਰਾਈ ਸੀ। ਉਹਨੇ ਇਹ ਮੈਸੇਜ ਦਿੱਤਾ ਸੀ ਵੀ ਅਸੀਂ ਬਾਈ ਤਰੀਕ ਨੂੰ ਭੰਡਾਰੀ ਪੁਲ ਜਾਮ ਕਰਾਂਗੇ, ਜਿਹੜਾ ਕਿ ਬਹੁਤ ਹੀ ਕਰੂਸ਼ਲ ਏਰੀਆ ਹੈਗਾ, ਉਹਨੂੰ ਪੱਕੇ ਤੌਰ ਤੇ ਜਾਮ ਕਰ ਦਿਆਂਗੇ। ਔਰ ਉਸ ਤੋਂ ਬਾਅਦ ਵੀਹ ਪੰਜ ਵੀਹ ਨੂੰ ਇੱਕ ਇਹਨਾਂ ਨੇ ਹੋਰ ਬਾਈਟ ਆਪਣੀ ਵਾਇਰਲ ਕੀਤੀ, ਜਿਹਦੇ ਜਿਹਦੇ ਵਿੱਚ ਇਹਨਾਂ ਨੇ ਹੋਰ ਮੰਗਾਂ ਵੀ ਸ਼ਾਮਲ ਕਰ ਲਈਆਂ, ਸਾਡੀਆਂ ਮੰਗਾਂ ਨਹੀਂ ਮੰਨ ਰਹੇ, ਇੱਕ ਵਿੱਚ ਹੀ ਐਸਐਚਓ ਵਾਲੀ ਸਾਰਾ ਇਹਨਾਂ ਨੇ ਉਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਔਰ ਮਾਨਯੋਗ ਡੀਸੀ ਅੰਮ੍ਰਿਤਸਰ ਮੈਡਮ ਨੇ ਕੱਲ੍ਹ ਮੀਟਿੰਗ ਕੀਤੀ ਹੈ ਇੱਕੀ ਪੰਜ ਪੱਚੀ ਨੂੰ। ਕਰਮਜੀਤ ਸਿੰਘ ਨੰਗਲੀ, ਜਿਹੜੇ ਕਿਸਾਨ ਆਗੂ ਨੇ ਡੱਲੇਵਾਲ ਗਰੁੱਪ ਦੇ, ਉਹ ਆਏ ਸੀਗੇ। ਇਹਨਾਂ ਨੂੰ ਵੀ ਬੁਲਾਇਆ ਵਾਰ-ਵਾਰ, ਸਾਡੇ ਏਡੀਸੀਪੀ ਹਰਪਾਲ ਜੀ ਉਹਨਾਂ ਨੂੰ ਵਾਰ-ਵਾਰ ਫੋਨ ਵੀ ਕਰਦੇ ਰਹੇ, ਪਰ ਮੀਟਿੰਗ ਵਿੱਚ ਨਹੀਂ ਆਏ। ਔਰ ਡੀਸੀ ਸਾਹਿਬ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ, ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਪ੍ਰੋਪਰ ਇਹਨਾਂ ਦਾ ਧਿਆਨ ਦੇ ਕੇ ਸਾਰਾ ਜੋ ਵੀ ਇਹਦਾ ਯੋਗ ਹੱਲ ਹੋ ਜਾਏਗਾ। ਇਹਨਾਂ ਨੂੰ ਵਾਰ-ਵਾਰ ਬੁਲਾਉਂਦੇ ਰਹੇ, ਇਹ ਨਹੀਂ ਆਏ। ਅੱਜ ਇਹਨਾਂ ਨੇ ਬਾਈ ਤਰੀਕ ਨੂੰ ਐਲਾਨ ਕੀਤਾ ਸੀਗਾ ਵੀ ਅਸੀਂ ਭੰਡਾਰੀ ਪੁਲ ਜਾਮ ਕਰਨਾ ਹੈਗਾ। ਇਸ ਕਰਕੇ ਪੁਲਿਸ ਦੇ ਬੰਦੋਬਸਤ ਕੀਤੇ ਹੋਏ ਸੀਗੇ, ਸਿਕਿਉਰਿਟੀ ਅਰੇਂਜਮੈਂਟ, ਔਰ ਵਿਦਆਊਟ ਐਨੀ ਪਰਮਿਸ਼ਨ ਇਹਨਾਂ ਨੇ ਆ ਕੇ ਮਾਹਲਾਂ ਚੌਂਕ ਜਿਹੜਾ ਹੈਗਾ ਉੱਥੋਂ ਦੀ ਇਹਨਾਂ ਨੇ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਟਰੈਕਟਰ ਟਰਾਲੀਆਂ ਦੇ ਨਾਲ, ਔਰ ਉੱਥੇ ਪੁਲਿਸ ਫੋਰਸ ਸਾਡੀ ਮੌਜੂਦ ਸੀ। ਜਦੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਜ਼ਬਰਦਸਤੀ ਉੱਥੋਂ ਟਰੈਕਟਰ ਟਰਾਲੀਆਂ ਭਜਾਉਣ ਦੀ ਕੋਸ਼ਿਸ਼ ਕੀਤੀ, ਔਰ ਇਹਦੇ ਦਰਮਿਆਨ ਸਾਡੀ ਇੱਕ ਲੇਡੀ ਕਾਂਸਟੇਬਲ ਵੀ ਇੰਜਰਡ ਹੋ ਗਈ, ਔਰ ਉੱਥੇ ਇੱਕ ਸਕੂਟੀ ਤੇ ਬੱਚੇ ਸੀਗੇ ਦੋ, ਉਹ ਵੀ ਇੰਜਰਡ ਹੋਏ ਆ, ਦੋ ਇੱਕ ਹੋਰ ਮੋਟਰਸਾਈਕਲ ਰਾਹਗੀਰ ਸੀਗੇ, ਉਹ ਵੀ ਇੰਜਰਡ ਹੋ ਗਏ। ਔਰ ਉਹ ਉਹਨਾਂ ਨੂੰ ਫਿਰ ਇਹਨਾਂ ਨੇ ਸੜਕ ਵੀ ਉੱਥੇ ਇਹਨਾਂ ਨੇ ਬਲੌਕ ਕੀਤੀ, ਕਾਫੀ ਦੇਰ ਲੋਕਾਂ ਨੂੰ ਪਰੇਸ਼ਾਨੀ ਪਾਇਆ ਔਰ ਪਬਲਿਕ ਦੀ ਜਿਹੜੀ ਸੇਫਟੀ ਵਾਸਤੇ ਸਾਰੇ ਅਰੇਂਜਮੈਂਟ ਕੀਤੇ ਗਏ ਸੀਗੇ। ਔਰ ਇਹਦੇ ਵਿੱਚ ਫਿਰ ਜਿਹੜਾ ਤਾਂ ਐਕਸੀਡੈਂਟ ਇਹਨਾਂ ਨੇ ਕੀਤਾ ਹੈਗਾ, ਉਹਦੇ ਅਲੱਗ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਇੱਕ ਲੇਡੀ ਕਾਂਸਟੇਬਲ ਵੀ ਜ਼ਖਮੀ ਹੋਈ ਹੈ। ਔਰ ਦੂਜਾ ਜਿਹੜਾ ਇਹਨਾਂ ਨੇ ਰੋਡ ਬਲੌਕ ਕੀਤੀ ਹੈ without any permission, without any cause, ਜਦੋਂ ਕਿ ਬਾਰ-ਬਾਰ ਇਹਨਾਂ ਨੂੰ ਬੁਲਾਉਂਦੇ ਵੀ ਰਹੇ, ਡੀਸੀ ਸਾਹਿਬ ਨੇ ਵੀ ਬੁਲਾਇਆ ਇਹਨਾਂ ਨੂੰ, ਉੱਥੇ ਨਹੀਂ, ਜਾਣਬੁੱਝ ਕੇ ਇਹਨਾਂ ਨੇ ਉਹ ਰੋਡ ਬਲੌਕ ਕੀਤੀ, ਉਹ ਪਬਲਿਕ ਨੂੰ ਪਰੇਸ਼ਾਨੀ ਪਾਇਆ। ਉਹ ਅਸੀਂ ਕਾਫੀ ਜਿਹੜੇ ਅਬਵ ਹੰਡਰਡ ਦੇ ਕਰੀਬ ਹੈਗੀ ਫਿਗਰ, ਉਹ ਅਸੀਂ ਰਾਊਂਡ ਅਪ ਕੀਤੇ ਨੇ ਕਿਸਾਨ ਆਗੂ, ਔਰ ਜਿਨ੍ਹਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਔਰ ਜੋ ਵੀ ਇਸ ਤਰ੍ਹਾਂ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਮੈਂ ਡੀਸੀਪੀ ਇਨਵੈਸਟੀਗੇਸ਼ਨ ਤੁਹਾਨੂੰ ਸਾਰਾ ਬਰੀਫ ਕਰ ਰਿਹਾ, ਬਾਕੀ ਇਹਦੇ ਨਾਲ ਸਾਡੇ ਏਡੀਸੀਪੀ ਹਰਪਾਲ ਜੀ, ਉਹ ਵੀ ਤੁਹਾਨੂੰ ਇਹਦੇ ਰਿਗਾਰਡਿੰਗ ਥੋੜ੍ਹਾ ਜਿਹਾ ਬਰੀਫ ਕਰਨਗੇ।
ਮੈਂ ਸਮੂਹ ਸਤਿਕਾਰਯੋਗ ਪੰਜਾਬੀ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਾਹਿਬ ਪਰਵਿੰਦਰ ਸਿੰਘ ਮਾਹਲ, ਜੋ ਸਿੱਧੂਪੁਰ ਗਰੁੱਪ ਦੇ ਹੀ ਇੱਕ ਲੀਡਰ ਨੇ, ਜਿਨ੍ਹਾਂ ਦਾ ਸਾਡੇ ਨਾਲ ਚੰਗਾ ਬੋਲਚਾਲ ਸੀ, ਇਹ ਜਿਸ ਦਿਨ ਸੋਲਾਂ ਤਰੀਕ ਨੂੰ ਬੈਂਕ ਪੋਜੈਸ਼ਨ ਲੈਣ ਆਇਆ, ਉਸ ਦਿਨ ਇਹਨਾਂ ਨੇ ਬੈਂਕ ਦੀ ਤੇ ਪਰਿਵਾਰ ਦੀ ਗੱਲਬਾਤ ਹੋ ਰਹੀ ਸੀ। ਇਸ ਦਾ ਸਾਨੂੰ ਫੋਨ ਆਇਆ ਸੀ ਕਿ ਅਸੀਂ ਸਾਡਾ ਜਿਹੜਾ ਮੈਂਬਰ ਨੂੰ ਨਾਲ ਲੈ ਲਓ। ਅਸੀਂ ਉਹਦੀ ਬਹਿ ਕੇ ਉਹਨਾਂ ਨਾਲ ਗੱਲ ਕਰਾਈ ਸੀ ਵੀ ਬੈਂਕ ਵਾਲਿਆਂ ਨਾਲ ਵੀ ਜੋ ਬੈਸਟ ਹੋ ਸਕਦਾ ਪਰਿਵਾਰ ਦੇ ਨਾਲ ਕਰਾਇਆ। ਜੋ ਉਹਨਾਂ ਨੇ ਬੈਂਕ ਨੇ ਦੱਸਿਆ ਵੀ ਹਾਈ ਕੋਰਟ ਦੇ ਮਾਨਯੋਗ ਦੀ ਕੰਪਲਾਈਂਸ ਕਰਨੀ ਜ਼ਰੂਰੀ ਆ, ਇਸ ਤੋਂ ਬਾਅਦ ਤੁਸੀਂ ਇਹ ਪਰਿਵਾਰ ਆ ਜਾਏ ਤਾਂ ਆਪਾਂ ਬਹਿ ਕੇ ਇਹਨਾਂ ਦੀ ਸੈਟਲਮੈਂਟ ਕਰ ਦਿਆਂਗੇ। ਜਿਸ ਸੰਬੰਧੀ ਇਹਨੇ ਬਾਅਦ ਦੇ ਵਿੱਚ ਆਣ ਕੇ ਪਰਵਿੰਦਰ ਸਿੰਘ ਮਾਹਲ ਨੇ ਉੱਥੇ ਆਣ ਕੇ ਘਰ ਦੇ ਬਾਹਰ ਆ ਕੇ ਇਹਨੇ ਸੀਲ ਕਹਿੰਦਾ ਕਿ ਮੈਂ ਤੋੜ ਦੇਣੀ ਹੈ। ਜੋ ਅਸੀਂ ਉੱਥੇ ਗਏ ਦੁਬਾਰਾ ਐਸਐਚਓ ਬੀ ਡਿਵੀਜ਼ਨ ਦੇ ਨਾਲ ਇਸ ਨੂੰ ਬਰੀਫ ਕੀਤਾ ਕਿ ਮ- ਜਿਹੜੀ ਸੀਲ ਹੈ ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਲੱਗੀ ਹੈ, ਜੇ ਤੂੰ ਤੋੜੀ ਤੇ ਇਹਦੇ ਖਿਲਾਫ ਤੇਰੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਇਹ ਚਲੋ ਇਹਨੂੰ ਸਮਝਾਇਆ ਗਿਆ, ਜਿੱਥੇ ਇਹਨੇ ਥੋੜ੍ਹੀ ਜਿਹੀ ਐਸਐਚਓ ਦੇ ਨਾਲ ਇਹਦੀ ਥੋੜ੍ਹੀ ਗੱਲਬਾਤ ਜਿਹੜੀ ਆ ਇਹਨਾਂ ਨੇ ਉਹਨੇ ਕਿਹਾ ਕਿ ਕਾਨੂੰਨੀ ਕਾਰਵਾਈ ਦੇ ਇਹਨੇ ਉਹਦੇ ਨਾਲ ਮਿਸਬਿਹੇਵ ਵੀ ਕੀਤਾ, ਲੇਕਿਨ ਇਹਦੀ ਜਿੱਦ ਸੀ ਕਿ ਜਿਹੜਾ ਪੈਸੇ ਜਿਹੜੇ ਆ ਇਹਨੂੰ ਜਿਹੜੇ ਇਹਦੇ ਘਟਾਏ ਜਾਣ ਕਿਤੇ, ਜਿਸ ਸੰਬੰਧੀ ਇੱਕੀ ਤਰੀਕ ਦਾ ਜਿਹੜਾ ਟਾਈਮ ਹੈ ਬੈਂਕ ਵਾਲਿਆਂ ਦੇ ਨਾਲ ਰੱਖਿਆ ਗਿਆ ਸੀ। ਉਸ ਤੋਂ ਬਾਅਦ ਇਹਨੇ ਨੈਕਸਟ ਡੇ ਆ ਕੇ ਇਹਨੇ ਇੱਕ ਮੈਸੇਜ ਵਾਇਰਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਕਿ ਬਾਈ ਤਰੀਕ ਨੂੰ ਜਿਹੜਾ ਵਾ ਭੰਡਾਰੀ ਪੁਲ ਬਲੌਕ ਕੀਤਾ ਜਾਏਗਾ ਅਣਮਿੱਥੇ ਸਮੇਂ ਲਈ। ਉਸ ਤੋਂ ਮੰਡੇ ਨੂੰ ਕਰੀਬ ਤਿੰਨ ਦਿਨ ਬਾਅਦ ਇਹਨੇ ਇੱਕ ਬੋਲ ਕੇ ਆਪਣੀ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ ਕਿ ਕਿਸਾਨ ਆਗੂ ਜਿਹੜੇ ਸਾਰੇ ਹੁੰਮ ਹੁਮਾ ਕੇ ਭੰਡਾਰੀ ਪੁਲ ਤੇ ਪਹੁੰਚੋ ਤੇ ਅਣਮਿੱਥੇ ਸਮੇਂ ਲਈ ਭੰਡਾਰੀ ਪੁਲ ਜਾਮ ਕੀਤਾ ਜਾਊਗਾ ਤੇ ਉਹਦੇ ਵਿੱਚ ਸਰਕਾਰ ਦੇ ਧੌਣ ਚੋਂ ਕਿੱਲਾ ਕੱਢਿਆ ਜਾਏਗਾ। ਜੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਨੇ, ਇਹਦੇ ਸੰਬੰਧੀ ਇੱਕੀ ਤਰੀਕ ਨੂੰ ਇਹਨਾਂ ਦੇ ਹੀ ਗਰੁੱਪ ਦਾ ਕਰਮਜੀਤ ਸਿੰਘ ਨੰਗਲੀ ਵੱਲੋਂ, ਡੱਲੇਵਾਲ ਗਰੁੱਪ ਵੱਲੋਂ ਹੀ ਧਰਨਾ ਲਾਇਆ ਗਿਆ ਸੀ, ਜਿੱਥੇ ਇਹਨਾਂ ਦੇ ਸਾਰੇ ਕਿਸਾਨ ਆਗੂਆਂ ਦੀ ਮੰਗਾਂ ਜਿਹੜੀਆਂ ਸੀ, ਉਹਨਾਂ ਦੀਆਂ ਕੁਝ ਹਾਈਵੇ ਦੇ ਪੈਸਿਆਂ ਦੀਆਂ ਮੰਗਾਂ ਸੀ, ਕੁਝ ਇਹਨਾਂ ਦੀਆਂ ਗੜੇਮਾਰੀ ਦੇ ਪੈਸਿਆਂ ਦੀਆਂ ਸੀ, ਹੋਰ ਜੋ ਵੀ ਮੰਗਾਂ ਸੀ, ਉਹਦੇ ਸੰਬੰਧੀ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਕਰਾਈ ਗਈ।
ਔਰ ਪਲਵਿੰਦਰ ਸਿੰਘ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਮੈਸੇਜ ਕੀਤੇ। ਇਸ ਦੇ ਬਲਾਕ ਜਿਹੜਾ ਪ੍ਰਧਾਨ ਹੈ ਜਗਜੀਤ ਸਿੰਘ, ਉਸ ਨੂੰ ਫੋਨ ਕੀਤੇ ਗਏ। ਜਿਹੜੇ ਸਪੈਸ਼ਲ ਬ੍ਰਾਂਚ ਹੈਗੀ ਆ ਦਿਹਾਤੀ ਦੀ, ਉਹਦੇ ਬਰਾੜ ਨੇ ਉੱਥੇ ਸਬ ਇੰਸਪੈਕਟਰ, ਉਹਨਾਂ ਨਾਲ ਕਾਲ ਕੀਤੀ ਵੀ ਇਹਨੂੰ ਬ- ਇਹਨੂੰ ਭੇਜੋ ਸਾਡੇ ਕੋਲ ਮਾਲ ਨੂੰ, ਇਹਦੀ ਮੀਟਿੰਗ ਕਰਾਈ ਜਾਈ ਤੇ ਇਹਨਾਂ ਦੀਆਂ ਜਿਹੜੇ ਮਸਲੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ। ਲੇਕਿਨ ਇਹਨੇ ਸਵੇਰ ਤੋਂ ਸ਼ਾਮ ਤੱਕ ਜਿਹੜਾ ਵਾ ਇਹਨੇ ਫੋਨ ਬੰਦ ਰੱਖਿਆ। ਰਾਤ ਨੂੰ ਕਰੀਬ ਨੌਂ ਵਜੇ ਡੀਸੀਪੀ ਅਜਨਾਲਾ ਜੀ ਦਾ ਮੈਸੇਜ ਆਇਆ ਸੀ ਕਿ ਤੁਹਾਡੀ ਮਾਲ ਜੀ ਨਾਲ ਗੱਲ ਕਰਾ ਰਹੇ। ਮੈਂ ਕਿਹਾ ਬਿਲਕੁਲ ਜੀ ਆਇਆਂ ਨੂੰ, ਤੇ ਅਸੀਂ ਗੱਲ ਕਰਕੇ ਉਹਨਾਂ ਨੂੰ ਮਸਲਾ ਹੱਲ ਕਰਦੇ ਹਾਂ। ਲੇਕਿਨ ਅੱਜ ਇਹਨਾਂ ਨੇ ਜਿਹੜਾ ਟਰਾਲੀਆਂ ਲੈ ਕੇ, ਬਹੁਤ ਬਹੁਤ ਮਾੜੀ ਗੱਲ ਆ ਕਿ ਛੋਟੇ ਛੋਟੇ ਸਕੂਲ ਦੇ ਬੱਚਿਆਂ ਨੂੰ ਬਿਨਾਂ ਵੇਖਦਿਆਂ ਹੋਇਆਂ, ਪਰਵਾਹ ਕਰਦਿਆਂ ਤੇਜ਼ੀ ਦੇ ਨਾਲ ਟਰੈਕਟਰ ਟਰਾਲੀਆਂ ਭਜਾਈਆਂ ਤੇ ਬੱਚਿਆਂ ਦੀਆਂ ਸਕੂਟਰੀਆਂ ਦੇ ਉੱਤੇ ਚਾੜ੍ਹ ਦਿੱਤੀਆਂ। ਜੋ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਉਹ ਬੱਚਿਆਂ ਦੀ ਜਾਨ ਬਚ ਗਈ ਆ, ਉਹ ਬੱਚਿਆਂ ਨੂੰ ਇੰਜਰੀ ਆਈ ਆ, ਚਲੋ ਉਹਦੇ ਟ੍ਰੀਟਮੈਂਟ ਕਰਵਾਈ ਜਾ ਰਹੀ ਆ, ਔਰ ਸਾਡੀ ਲੇਡੀ ਕਾਂਸਟੇਬਲ ਜਿਹੜੀ ਆ ਉਹ ਵੀ ਜ਼ਖਮੀ ਹੋ ਗਈ। ਜੋ ਇਹ ਜਿਹੜੇ ਗੈਰ ਕਾਨੂੰਨੀ ਜਿਹੜਾ ਬਿਨਾਂ ਕਿਸੇ ਗੱਲ ਦੇ ਜਿਹੜਾ ਇਹਨਾਂ ਨੇ ਕਾਨੂੰਨ ਨੂੰ ਹੱਥ 'ਚ ਲੈ ਕੇ, ਔਰ ਵੇਖੋ ਬੜੀ ਆ ਇੱਕ ਹੁਣੇ ਲੜਾਈ ਲਾ ਕੇ ਹਟੀ ਆ। ਅੰਮ੍ਰਿਤਸਰ ਦੇ ਹਾਲਾਤ ਬਾਰੇ ਸਾਰਿਆਂ ਨੂੰ ਪਤਾ ਵਾ ਕਿ ਕਿੱਦਾਂ ਜਿਹੜੇ ਬਾਜ਼ਾਰਾਂ ਦਾ ਵਪਾਰ ਦਾ ਕੰਮ ਕਿੱਦਾਂ ਅੱਗੇ ਹੀ ਕਾਫੀ ਮੰਦੀ 'ਚ ਆ, ਔਰ ਇਹਨਾਂ ਨੇ ਜਿਹੜਾ ਭੰਡਾਰੀ ਪੁਲ ਜਾਮ ਕਰਨ ਦੀ ਜਿਹੜੀ ਜਿਹੜੀ ਅਣਮਿੱਥੇ ਸਮੇਂ ਰੱਖੀ ਸੀ, ਇਹ ਬੜੀ ਮਾੜੀ ਗੱਲ ਸੀ। ਔਰ ਜਿਹੜੀ ਇਹਨਾਂ ਨੇ ਅੱਜ ਇਹ ਘਟਨਾ ਕੀਤੀ ਆ, ਇਹਦੀ ਸਾਰੇ ਪਾਸਿਓਂ ਬੜੀ ਨਿਖੇਧੀ ਕੀਤੀ ਜਾ ਰਹੀ ਆ। ਔਰ ਇਹਨਾਂ ਨੇ ਗੈਰ ਕਾਨੂੰਨੀ ਕੰਮ ਕੀਤਾ ਔਰ ਨਿੱਕੇ ਨਿੱਕੇ ਬੱਚਿਆਂ ਨੂੰ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਟ੍ਰੈਫਿਕ ਜਿਹੜੀ ਜਾਮ ਕੀਤੀ ਆ, ਜਿਹੜਾ ਹਾਈਵੇ ਉਹਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।